ਕਿਹੜੇ ਲੋਕ ਨੇ ਉਹ ਜਿਹੜੇ ਇਹਨਾਂ ਸਰਵਿਸਿਜ਼ ਦਾ ਫਾਇਦਾ ਲੈ ਸਕਦੇ ਨੇ? ਮੈਂ ਤੁਹਾਨੂੰ ਦੱਸ ਦਵਾਂ, ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਕਿ ਇਹ ਫ੍ਰੀ ਲੀਗਲ ਸਰਵਿਸਿਜ਼ ਹੈ, ਬਿਲਕੁਲ ਨਿਸ਼ੁਲਕ ਇਹ ਜਿਹੜੀਆਂ ਸਰਵਿਸਿਜ਼ ਹੈ। ਸਰ, ਇਹਦੇ ਵਿੱਚ ਜਿੱਦਾਂ ਅਸੀਂ ਇੱਕ ਕੇਸ ਲੈ ਕੇ ਕੋਰਟ ਵਿੱਚ ਪਹੁੰਚਦੇ ਆ ਤਾਂ ਬਹੁਤ ਸਾਰੇ ਕਾਨੂੰਨੀ ਖਰਚੇ ਹੁੰਦੇ ਨੇ, ਬਹੁਤ ਸਾਰੀਆਂ ਗਵਰਨਮੈਂਟ ਫੀਸਾਂ ਅ, ਲੱਗਦੀਆਂ ਨੇ ਇੱਕ ਕੇਸ ਨੂੰ ਫਾਈਲ ਫਾਈਲ ਕਰਨ ਨੂੰ, ਉਸ ਨੂੰ ਚਲਾਉਣ ਨੂੰ। ਕੀ ਕਹਿਣਾ ਚਾਹੋਗੇ ਕਿ ਇਹ ਉਸ ਤੋਂ ਬਿਲਕੁਲ ਕਿੱਦਾਂ ਉਲਟ ਹੈ?
ਪਹਿਲੀ ਗੱਲ ਤਾਂ ਇਹ ਆ ਵੀ ਹਲ ਇਹ ਇਹਦੇ ਵਿੱਚ ਜੋ ਹੈਗਾ ਆ, ਉਹਦੇ ਵਿੱਚ ਉਹੀ ਕੇਸ ਇਹਨਾਂ ਕੋਲ ਜਾਂਦੇ ਹੈਗੇ ਫ੍ਰੀ ਲੀਗਲ ਸਰਵਿਸਿਜ਼ ਦੇ ਕੋਲ, ਜਿਹੜੇ ਕੇਸ ਆਲਰੇਡੀ ਅਦਾਲਤ ਵਿੱਚ ਚੱਲਦੇ ਹੈਗੇ ਆ। ਮੈਂ ਪਹਿਲਾਂ ਇਹਦੇ ਅਦਾਲਤਾਂ ਵਿੱਚ ਜਿਹੜੇ ਕੇਸ ਚੱਲਦੇ, ਤੁਹਾਡੀ ਗੱਲ ਠੀਕ ਹੈ ਵੀ ਲੱਖਾਂ ਰੁਪਏ ਖਰਚੇ ਆਉਂਦੇ ਆ। ਸਪੋਜ਼ ਅਸੀਂ ਕੋਈ ਸੂਟ ਫਾਰ ਰਿਕਵਰੀ ਪਾਇਆ ਹੈਗਾ, ਪੰਜਾਹ ਲੱਖ ਦਾ ਪਾਇਆ, ਸੌ ਕਰੋੜ ਰੁਪਏ ਦਾ ਪਾਇਆ, ਦਸ ਲੱਖ ਦਾ ਪਾਇਆ, ਉਹਦੇ ਤੇ ਉਹ ਇਹ ਸਮਾਂ ਸ- ਆਪਣੇ ਇੱਥੇ ਨਿਰਧਾਰਤ ਕੀਤੀ ਗਈ ਹੈ ਕੋਰਟ ਫੀਸ, ਹੈ ਨਾ? ਕਈਆਂ ਕੇਸਾਂ 'ਚ ਢਾਈ ਪਰਸੈਂਟ ਆ, ਸਕਸੈਸ਼ਨ ਲੈਣਾ ਹੋਵੇ ਢਾਈ ਪਰਸੈਂਟ ਆ, ਦੂਸਰਿਆਂ ਦੇ ਵਿੱਚ ਜ਼ਿਆਦਾ ਥੋੜ੍ਹੇ ਆ। ਪਰ ਜੇ ਤੁਸੀਂ ਫ੍ਰੀ ਲੀਗਲ ਸਰਵਿਸ ਕੋਲੋਂ ਇਹ ਸੇਵਾਵਾਂ ਲੈ ਲਓ ਤੇ ਉਹ ਤੁਹਾਨੂੰ ਜਿਹੜਾ ਆ, ਜਿਹੜਾ ਕੋਰਟ ਫੀਸ ਪਹਿਲਾਂ ਲਾਉਣਾ ਪੈਂਦਾ ਆ, ਉਹ ਤੁਹਾਨੂੰ ਵਾਪਸ ਹੋ ਜਾਂਦਾ ਹੈਗਾ ਆ। ਇਸ ਕਰਕੇ ਦੂਸਰੀ ਗੱਲ ਜਿਹੜੀ ਆ ਇੰਪੋਰਟੈਂਟ ਵੀ ਕਿਹਨਾਂ ਲੋਕਾਂ ਲਈ ਹੈਗਾ, ਇਹ 'ਚ ਕੋਈ ਕੈਟਾਗਰੀ ਨਹੀਂ ਬਣਾਈ ਵੀ ਇਹਦੇ ਵਿੱਚ ਕੋਈ ਐਸ ਕਲਾਸ ਦਾ ਜਿਹੜਾ ਉਹ ਫਾਇਦਾ ਲੈ ਸਕਦਾ, ਐਸ ਕਲਾਸ ਦਾ ਨਹੀਂ ਫਾਇਦਾ ਲੈ ਸਕਦਾ, ਅਮੀਰ ਫਾਇਦਾ ਲੈ ਸਕਦਾ, ਗਰੀਬ ਫਾਇਦਾ ਲੈ ਸਕਦਾ, ਰੂਰਲ ਲੈ ਸਕਦਾ ਕਿ ਅਰਬਨ ਲੋਕ ਫਾਇਦੇ ਲੈ ਸਕਦੇ ਆ। ਇੱਦਾਂ ਦੀ ਕੋਈ ਕੈਟਾਗਰੀ ਨਹੀਂ। ਜਿਸ ਬੰਦੇ ਨੂੰ ਵੀ ਲੱਗੇ ਵੀ ਜਿਹੜਾ ਇਹ ਸਾਡਾ ਸਮਾਂ ਖਰਾਬ ਹੋ ਰਿਹਾ ਅਦਾਲਤਾਂ ਦੇ ਵਿੱਚ, ਅਸੀਂ ਇਹਦਾ ਕੋਈ ਹੱਲ ਜਿਹੜਾ ਆ ਉਹ ਤੀਸਰੀ ਧਿਰ ਦੇ ਕੋਲੋਂ ਕੋਈ ਕਰਾ ਲਈਏ, ਉਹ ਮਨ ਬਣਾ ਕੇ ਉਹ ਅਦਾਲਤ ਨੂੰ ਦਰਖਾਸਤ ਦੋਨੇ ਤਰ੍ਹਾਂ ਦਿੰਦੀਆਂ ਹੈਗੀਆਂ ਆ ਵੀ ਜੀ ਅਸੀਂ ਕੰਪਰੋਮਾਈਜ਼ ਕਰਨ ਨੂੰ ਤਿਆਰ ਹੈਗੇ ਆ, ਸਾਡਾ ਕੇਸ ਪਲੀਜ਼ ਉੱਥੇ ਭੇਜਿਆ ਜਾਵੇ। ਤੇ ਉਹ ਮੋਸਟਲੀ ਹੰਡਰਡ ਟਾਈਮ ਜਿਹੜੇ ਜੱਜਸ ਆ ਉਹਨਾਂ ਨੂੰ ਅਲਾਉ ਕਰ ਦਿੰਦੇ ਹੈਗੇ ਆ। ਵੱਡੀ ਗੱਲ ਆ ਵੀ ਉੱਥੇ ਤੁਸੀਂ ਫੈਸਲਾ ਤਕਰੀਬਨ ਤਕਰੀਬਨ ਆਪ ਹੀ ਕਰਕੇ ਆਉਣਾ ਹੁੰਦਾ ਆ। ਵਕੀਲਾਂ ਨੇ ਸਿਰਫ ਉੱਥੇ ਆਇਡੈਂਟੀਫਾਈ ਕਰਨਾ ਹੁੰਦਾ, ਵਕੀਲ ਅ, ਦੀ ਵੀ ਉੱਥੇ ਬਹੁਤੀ ਵਾਰੀ ਲੋੜ ਨਹੀਂ ਪੈਂਦੀ।